ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Lishkara ਚੈਨਲ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਲੈ ਕੇ ਆਏ ਆ ਜੀ ਇੱਕ ਬਹੁਤ ਹੀ ਵਧੀਆ ਜਾਣਕਾਰੀ, ਤੇ ਜਿਹੜੀ ਇਹ ਜਾਣਕਾਰੀ ਹੈ ਜੀ ਤੁਹਾਡੇ ਆਉਣ ਵਾਲੀ ਹੈ ਜੀ ਬਹੁਤ ਹੀ ਜ਼ਿਆਦਾ ਕੰਮ। ਤੇ ਇਹ ਜਾਣਕਾਰੀ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਆਪਣੇ ਘਰੇ ਸਬਜ਼ੀ ਤਿਆਰ ਕਰਕੇ ਤੇ ਬਿਨਾਂ ਮਤਲਬ ਕੈਮੀਕਲਾਂ ਤੋਂ ਤੇ ਜ਼ਹਿਰਾਂ ਤੋਂ ਔਰਗੈਨਿਕ ਸਬਜ਼ੀ ਖਾਣਾ ਚਾਹੁੰਦੇ ਨੇ। ਇਹ ਵੀਡੀਓ ਉਹਨਾਂ ਦੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਹੈ ਜੀ। ਤੇ ਜਿਵੇਂ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਜੀ, ਇਹ ਜਿਹੜੀ ਚੀਜ਼ ਹੈ ਆਪਣੀਆਂ ਜਿਹੜੀਆਂ ਘਰੇ ਸਬਜ਼ੀਆਂ ਤਿਆਰ ਕਰਦੇ ਆ ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਹੈ। ਤੇ ਆਪਣੀਆਂ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ ਘਰ ਲਾਈਆਂ, ਉਹਨਾਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਕਮੀ ਜਿਹੜੀ ਇਹ ਚੀਜ਼ ਹੈ ਨਹੀਂ ਆਉਣ ਦਿੰਦੀ। ਤੇ ਇਹਦੇ ਨਾਲ ਜਿਹੜੀਆਂ ਆਪਣੀਆਂ ਸਬਜ਼ੀਆਂ ਨੇ ਉਹਨਾਂ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਹੈ ਤੇ ਉਹਦੇ ਉੱਪਰ ਜਿਹੜੀ ਸਮੱਸਿਆ ਆਉਂਦੀ ਹੈ, ਫਲ ਫੁੱਲ ਝੜਦੇ ਨੇ, ਉਹ ਵੀ ਨਹੀਂ ਝੜਦੇ। ਤੇ ਜਿਹੜਾ ਉੱਪਰ ਫਲ ਲੱਗਦਾ ਜੀ ਉਹ ਵੀ ਪ੍ਰੋਪਰ ਪੂਰਾ ਸਾਈਜ਼ ਬਣ ਕੇ ਲੱਗਦਾ ਹੈ। ਤੇ ਜਿਹੜੀਆਂ ਮਤਲਬ ਆਪਣੀਆਂ ਘਰ ਦੀਆਂ ਸਬਜ਼ੀਆਂ ਨੇ ਉਹ ਫਲ ਨਾਲ ਲੱਦੀਆਂ ਜਾਂਦੀਆਂ ਨੇ ਤੇ ਜਿੰਨੀ ਮਰਜ਼ੀ ਆਪਾਂ ਸਬਜ਼ੀ ਖਾਈ ਜਾਈਏ, ਆਪਣੇ ਕੋਲ ਸਬਜ਼ੀ ਨਹੀਂ ਮੁੱਕਦੀ। ਤੇ ਜਿਹੜੀ ਇਹ ਚੀਜ਼ ਹੈ ਜੀ ਬਿਲਕੁਲ ਮੁਫਤ ਦੇ ਵਿੱਚ ਤਿਆਰ ਹੁੰਦੀ ਹੈ, ਕੋਈ ਇਹਦੇ ਤੇ ਪੈਸਾ ਨਹੀਂ ਲੱਗਦਾ। ਤੇ ਤੁਸੀਂ ਵੀ ਆਪਣੇ ਘਰੇ ਜਿਹੜੀ ਇਹ ਚੀਜ਼ ਹੈ ਬਿਲਕੁਲ ਫ੍ਰੀ ਦੇ ਵਿੱਚ ਤਿਆਰ ਕਰ ਸਕਦੇ ਹੋ। ਤੇ ਜਿਹੜੀ ਇਹ ਚੀਜ਼ ਹੈ ਜੀ ਤਿਆਰ ਵੀ ਉਹਨਾਂ ਚੀਜ਼ਾਂ ਤੋਂ ਹੁੰਦੀ ਹੈ ਜੀ ਜਿਹੜੀ ਮਤਲਬ ਕਈ ਵਾਰ ਆਪਣੇ ਘਰਾਂ ਦੇ ਵਿੱਚ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਵੀ ਜਿਨ੍ਹਾਂ ਨੂੰ ਆਪਾਂ ਫਾਲਤੂ ਤੇ ਵੇਸਟ ਸਮਝ ਕੇ ਰੂੜੀ ਤੇ ਸੁੱਟ ਦਿੰਦੇ ਹਾਂ। ਤੇ ਉਹਨਾਂ ਦੇ ਵਿੱਚ ਹੀ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਵੀ ਜਿਹਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਉਹਨਾਂ ਤੋਂ ਤਿਆਰ ਹੁੰਦੀ ਹੈ ਜੀ ਇਹ ਘਰੇਲੂ ਦੇਸੀ ਖਾਦ। ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਆਪਾਂ ਆਪਣੇ ਘਰਾਂ ਦੇ ਵਿੱਚ ਸਬਜ਼ੀਆਂ ਚੀਰਦੇ ਹਾਂ, ਘਰ ਘਰ ਦੇ ਵਿੱਚ ਸਬਜ਼ੀਆਂ ਚੀਰੀਆਂ ਜਾਂਦੀਆਂ ਰੋਜ਼ ਰੋਜ਼ਾਨਾ, ਪਰ ਜਿਹੜੇ ਉਹਨਾਂ ਦੇ ਛਿਲਕੇ ਹੁੰਦੇ ਨੇ ਜਾਂ ਉਹਨਾਂ ਦੀਆਂ ਛਿੱਲੜਾਂ ਹੁੰਦੀਆਂ ਨੇ ਤੇ ਕੁਝ ਜਿਵੇਂ ਸਬਜ਼ੀ ਦੇ ਖਰਾਬ ਟੁਕੜੇ ਹੁੰਦੇ ਨੇ, ਆਪਾਂ ਉਹਨਾਂ ਨੂੰ ਕੂੜੇ ਦੇ ਵਿੱਚ ਸੁੱਟ ਦਿੰਦੇ ਹਾਂ। ਤੇ ਉਹਨਾਂ ਸਬਜ਼ੀਆਂ ਦੇ ਛਿਲਕੇ ਤੇ ਟੁਕੜੇ ਤੇ ਜਾਂ ਛਿੱਲੜਾਂ ਤੋਂ ਹੀ ਤਿਆਰ ਹੁੰਦੀ ਹੈ ਜੀ ਇਹ ਜਿਹੜੀ ਖਾਦ। ਤੇ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹ ਜਿਹੜੀ ਖਾਦ ਹੈ ਇੰਨੀ ਜ਼ਿਆਦਾ ਵਧੀਆ, ਪਰ ਤੱਤਾਂ ਦੇ ਨਾਲ, ਪੋਸ਼ਕ ਤੱਤਾਂ ਦੇ ਨਾਲ ਭਰਪੂਰ ਤੇ ਬਹੁਤ ਹੀ ਜ਼ਿਆਦਾ ਮਾਈਕਰੋ ਨਿਊਟ੍ਰੀਐਂਟ ਇਹਦੇ ਵਿੱਚ ਇਸ ਖਾਦ ਦੇ ਪਾਏ ਜਾਂਦੇ ਨੇ, ਜਿਹਦੇ ਨਾਲ ਫਿਰ ਜਿਹੜੀ ਆਪਣੀ ਸਬਜ਼ੀ ਆ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿੰਦੀ। ਤੇ ਜਿਹੜੀ ਆਪਾਂ ਨੂੰ ਸਬਜ਼ੀ ਆ ਉਹ ਖਾਣ ਨੂੰ ਭਰਪੂਰ ਮਾਤਰਾ ਦੇ ਵਿੱਚ ਬਿਲਕੁਲ ਔਰਗੈਨਿਕ ਤੇ ਸ਼ੁੱਧ ਸਬਜ਼ੀ ਮਿਲਦੀ ਹੈ। ਤੇ ਜਿਹਦੇ ਨਾਲ ਫਿਰ ਜਿਹੜੀ ਆਪਣੀ ਸਿਹਤ ਹੈ ਉਹ ਵੀ ਬਹੁਤ ਹੀ ਜ਼ਿਆਦਾ ਤੰਦਰੁਸਤ ਤੇ ਵਧੀਆ ਰਹਿੰਦੀ ਹੈ। ਬਸ ਐਂ ਸਮਝ ਲਓ ਵੀ ਇਹਨੂੰ ਆਪਾਂ ਐਂ ਕਵਾਂਗੇ ਵੀ ਬਲੈਕ ਗੋਲਡ ਹੈ ਤੇ ਸਬਜ਼ੀਆਂ ਵਾਲੀ ਕਾਲਾ ਸੋਨਾ ਹੈ। ਤੇ ਹੁਣ ਤੁਹਾਨੂੰ ਆਪਾਂ ਦਿੰਦੇ ਹਾਂ ਜੀ ਜਾਣਕਾਰੀ ਜਿਹੜੀ ਆਪਾਂ ਮਤਲਬ ਇਹ ਦੇਸੀ ਘਰੇ ਖਾਦ ਤਿਆਰ ਕੀਤੀ ਹੈ, ਇਹ ਆਪਾਂ ਖਾਦ ਕਿਵੇਂ ਤਿਆਰ ਕੀਤੀ ਹੈ।
ਤੇ ਆਪਣੇ ਘਰਾਂ ਦੇ ਵਿੱਚ ਦੇਖਦੇ ਹਾਂ ਜੀ ਆਪਾਂ, ਰੋਜ਼ ਸਬਜ਼ੀ ਬਣਦੀ ਹੈ ਤੇ ਸਬਜ਼ੀ ਬਣਦੀ ਹੈ ਤੇ ਜਿਹੜੀ ਸਬਜ਼ੀ ਦੇ ਉੱਪਰਲੇ ਛਿਲਕੇ ਜਾਂ ਛਿੱਲੜਾਂ ਹੁੰਦੀਆਂ ਨੇ, ਆਪਾਂ ਉਹਨੂੰ ਵੇਸਟ ਸਮਝ ਕੇ ਤੇ ਕੂੜੇ ਦੇ ਵਿੱਚ ਸੁੱਟ ਦਿੰਦੇ ਹਾਂ। ਪਰ ਜਿਹੜਾ ਉਹ ਸਬਜ਼ੀਆਂ ਦਾ ਛਿਲਕਾ ਤੇ ਜਾਂ ਜਿਹੜੀ ਉਹਦੀ ਛਿੱਲੜ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ ਇਸ ਖਾਦ ਦੇ ਲਈ। ਤਾਂ ਜਦੋਂ ਫਿਰ ਆਪਾਂ ਉਹ ਚੀਜ਼ਾਂ ਨੂੰ ਵਰਤ ਕੇ ਤਾਂ ਇਹ ਖਾਦ ਤਿਆਰ ਕਰਦੇ ਹਾਂ ਤੇ ਆਪਾਂ ਨੂੰ ਫੇਰ ਪਤਾ ਲੱਗਦਾ ਵੀ ਅਸੀਂ ਅੱਜ ਤੱਕ ਕਿੱਡੀ ਵੱਡੀ ਗਲਤੀ ਕਰਦੇ ਰਹੇ ਵੀ ਜਿਹੜੀਆਂ ਮਤਲਬ ਇਹ ਆਪਣੀ ਸਬਜ਼ੀ ਦੀਆਂ ਛਿੱਲੜਾਂ ਜਾਂ ਛਿਲਕੇ ਹਨ, ਆਪਾਂ ਇਹਨੂੰ ਵੇਸਟ ਸਮਝ ਕੇ ਸੁੱਟਦੇ ਰਹੇ। ਤੇ ਪਰ ਜਦੋਂ ਆਪਾਂ ਇਹਨੂੰ ਵਰਤਣਾ ਸਿੱਖ ਜਾਂਦੇ ਹਾਂ ਵੀ ਇਹਦੀ ਖਾਦ ਕਿਵੇਂ ਤਿਆਰ ਕਰਨੀ ਹੈ ਤੇ ਆਪਣੇ ਘਰ ਦੇ ਵਿੱਚ ਤਿਆਰ ਕਰਕੇ ਕਿਵੇਂ ਸਬਜ਼ੀਆਂ ਤੇ ਵਰਤਣਾ ਹੈ, ਤੇ ਫਿਰ ਉਹ ਜਿਹੜੀ ਆਪਣਾ ਮਤਲਬ ਵੇਸਟ ਕੂੜਾ ਜਾਂ ਸਬਜ਼ੀਆਂ ਦੇ ਛਿਲਕੇ ਨੇ ਤੇ ਛਿੱਲੜਾਂ ਨੇ, ਉਹਨਾਂ ਤੋਂ ਆਪਾਂ ਬਹੁਤ ਹੀ ਜ਼ਿਆਦਾ ਤੇ ਵਧੀਆ ਲਾਭ ਲੈ ਸਕਦੇ ਹਾਂ। ਕਿਉਂਕਿ ਜਿਹੜੇ ਸਬਜ਼ੀਆਂ ਦੇ ਛਿਲਕੇ ਹੁੰਦੇ ਨੇ, ਸਭ ਤੋਂ ਜ਼ਿਆਦਾ ਜਿਹੜਾ ਕੈਲਸ਼ੀਅਮ, ਪ੍ਰੋਟੀਨ, ਮੈਗਨੀਸ਼ੀਅਮ ਜਾਂ ਹੋਰ ਕਈ ਤਰ੍ਹਾਂ ਦੇ ਪੋਸ਼ਕ ਤੱਤ ਨੇ, ਉਹ ਸਬਜ਼ੀ ਦੀ ਛਿੱਲੜ ਦੇ ਵਿੱਚ ਪਾਏ ਜਾਂਦੇ ਨੇ। ਤੇ ਜ਼ਿਆਦਾ ਸਮਾਂ ਨਾ ਖਰਾਬ ਕਰਦਿਆਂ ਹੋਇਆਂ ਤੇ ਤੁਹਾਨੂੰ ਦਿੰਦੇ ਹਾਂ ਜੀ ਜਾਣਕਾਰੀ ਵੀ ਜਿਹੜੀ ਇਹ ਖਾਦ ਹੈ ਬਲੈਕ ਗੋਲਡ, ਕਾਲਾ ਸੋਨਾ, ਆਪਣੀਆਂ ਸਬਜ਼ੀਆਂ ਲਈ ਆਪਾਂ ਕਿਵੇਂ ਤਿਆਰ ਕੀਤਾ ਹੈ ਤੇ ਕਿਵੇਂ ਇਹਨੂੰ ਵਰਤਣਾ। ਵੀਡੀਓ ਸਾਰੀ ਦੇਖਿਓ ਤਾਂ ਕਿ ਤੁਹਾਨੂੰ ਇਹ ਜਿਹੜੀ ਜਾਣਕਾਰੀ ਹੈ, ਚੰਗੀ ਤਰ੍ਹਾਂ ਇਹ ਜਾਣਕਾਰੀ ਮਿਲ ਸਕੇ। ਤੇ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਕੰਮ ਕਰਨਾ ਹੈ ਜੀ, ਜਿਵੇਂ ਆ ਤੁਸੀਂ ਦੇਖ ਰਹੇ ਹੋ ਜੀ, ਮੇਰੇ ਸਾਹਮਣੇ ਪਈ ਹੋਈ ਹੈ ਜੀ ਬਾਲਟੀ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਬਾਲਟੀ ਲੈ ਲੈਣੀ ਹੈ। ਤੇ ਨਹੀਂ ਤੇ ਜੇਕਰ ਤੁਸੀਂ ਖਾਦ ਜ਼ਿਆਦਾ ਬਣਾਉਣਾ ਚਾਹੁੰਦੇ ਹੋ ਤੇ ਬਾਜ਼ਾਰ ਦੇ ਵਿੱਚੋਂ 40-50 ਕਿਲੋ ਦੇ ਡਰੰਮ ਮਿਲ ਜਾਂਦੇ ਨੇ ਤੇ ਉਹਨਾਂ ਦੇ ਉੱਪਰ ਹੀ ਲੱਗਾ ਲਗਾਇਆ ਮਿਲ ਜਾਂਦਾ ਜੀ ਢੱਕਣ। ਤਾਂ ਤੁਸੀਂ ਜ਼ਿਆਦਾ ਖਾਦ ਬਣਾਉਣੀ ਹੈ ਤੇ ਉਹ ਡਰੰਮ ਦੀ ਵਰਤੋਂ ਵੀ ਕਰ ਸਕਦੇ ਹੋ, ਤੇ ਨਹੀਂ ਤਾਂ ਇਸ ਤਰ੍ਹਾਂ ਦੀ ਬਾਲਟੀ ਲੈ ਲੈਣੀ ਹੈ। ਤੇ ਨਹੀਂ ਤੇ ਜਿਵੇਂ ਆਪਾਂ ਦੇਖਦੇ ਹਾਂ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਪੇਂਟ ਕਰਾਉਂਦੇ ਹਾਂ ਤਾਂ 10-20 ਲੀਟਰ ਦੀਆਂ ਬਾਲਟੀਆਂ ਆਪਣੇ ਘਰਾਂ ਦੇ ਵਿੱਚ ਆਮ ਹੀ ਪਈਆਂ ਹੁੰਦੀਆਂ ਨੇ, ਤਾਂ ਤੁਸੀਂ ਉਹਨਾਂ ਬਾਲਟੀਆਂ ਦੇ ਵਿੱਚੋਂ ਵੀ ਵਰਤੋਂ ਕਰ ਸਕਦੇ ਹੋ। ਤੇ ਇਹ ਖਾਲੀ ਬਾਲਟੀ ਲੈਣ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਜੀ ਇਹ ਮੇਰੇ ਹੱਥ ਦੇ ਵਿੱਚ, ਜਿਵੇਂ ਆਪਣੇ ਘਰਾਂ ਦੇ ਵਿੱਚ ਰੋਜ਼ ਰੋਜ਼ਾਨਾ ਡੇਲੀ ਸਬਜ਼ੀਆਂ ਬਣਦੀਆਂ ਨੇ ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਸਬਜ਼ੀਆਂ ਬਣਦੀਆਂ ਨੇ, ਤਾਂ ਜਿਹੜੇ ਉਹਨਾਂ ਦੇ ਛਿਲਕੇ ਜਾਂ ਛਿੱਲੜਾਂ ਜਾਂ ਫਾਲਤੂ ਟੁਕੜੇ ਹੁੰਦੇ ਨੇ, ਇਹ ਆਪਾਂ ਲੈ ਲੈਣੇ ਨੇ ਤੇ ਜਿਹੜੀ ਆਪਣੀ ਬਾਲਟੀ ਹੈ ਇਸ ਦੇ ਵਿੱਚ ਪਾ ਲੈਣੇ ਨੇ। ਤੇ ਇਸ ਤਰ੍ਹਾਂ ਹੀ ਆਪਾਂ ਰੋਜ਼ ਰੋਜ਼ਾਨਾ ਜਿਹੜਾ ਮਤਲਬ ਇਹ ਆਪਣਾ ਵੇਸਟ ਸਬਜ਼ੀਆਂ ਦੇ ਟੁਕੜੇ ਹੁੰਦੇ ਨੇ ਤੇ ਇਹਨੂੰ ਆਪਾਂ ਇਸ ਬਾਲਟੀ ਦੇ ਵਿੱਚ ਪਾ ਕੇ ਤੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਹੈ ਜਿਹੜਾ ਇਹਦੇ ਵਿੱਚ ਐਡ ਕਰਦੇ ਰਹਿਣਾ ਹੈ। ਤੇ ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਇਸ ਬਾਲਟੀ ਦੇ ਉੱਪਰ ਜਿਹੜਾ ਆਪਾਂ ਬਾਅਦ ਦੇ ਵਿੱਚ ਢੱਕਣ ਲਾਉਣਾ ਹੈ, ਉਹ ਢੱਕਣ ਹੋ ਸਕੇ ਤਾਂ ਥੋੜ੍ਹਾ ਜਿਹਾ ਖੁੱਲ੍ਹਾ ਢੱਕਣ ਲਾਓ, ਤਾਂ ਕਿ ਫਿਰ ਜਿਹੜੀ ਉਹਦੀ ਮਤਲਬ ਅੰਦਰਲੀ ਗੈਸ ਹੈ ਉਹ ਰਿਲੀਜ਼ ਹੁੰਦੀ ਰਵੇ ਤੇ ਮਤਲਬ ਜਿਹੜਾ ਫਿਰ ਇਹਦੇ ਵਿੱਚ ਗੈਸ ਨਾ ਬਣੇ, ਤੇ ਨਾਲੇ ਜਿਹੜੀ ਫਿਰ ਬਾਅਦ ਦੇ ਵਿੱਚ ਜਿਹੜੀ ਪਾਣੀ ਦੇ ਨਾਲ ਇਹ ਸਬਜ਼ੀਆਂ ਗਲਣਗੀਆਂ ਤਾਂ ਜਿਹੜੀ ਬਦਬੂ ਹੈ ਉਹ ਬਦਬੂ ਵੀ ਨਾ ਆਏਗੀ।
ਤੇ 9-10 ਦਿਨਾਂ ਤੋਂ ਬਾਅਦ ਜਦੋਂ ਆਪਾਂ ਇਸ ਤਰ੍ਹਾਂ ਕਰਕੇ ਇਸ ਫਾਲਤੂ ਸਬਜ਼ੀਆਂ ਇਸ ਵਿੱਚ ਪਾ ਕੇ ਤਾਂ ਪਾਣੀ ਮਿਲਾ ਦਾਂਗੇ, ਤਾਂ ਤੁਸੀਂ ਦੇਖੋਗੇ ਵੀ 10-11 ਦਿਨਾਂ ਤੋਂ ਬਾਅਦ ਜਿਹੜੀ ਇਹ ਸਬਜ਼ੀ ਹੋਊਗੀ ਗਲ ਕੇ, ਤਾਂ ਜਿਹੜਾ ਉਹਦਾ ਰੰਗ ਹੈ ਉਹ ਕਾਲਾ ਹੋ ਜਾਊਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਇਹ ਕਰਨਾ ਹੈ ਵੀ ਜਿਵੇਂ ਆਪਣੇ ਘਰ ਦੇ ਵਿੱਚ ਪਸ਼ੂਆਂ ਦੀ ਰੂੜੀ ਹੁੰਦੀ ਹੈ, ਉਹ ਰੂੜੀ ਲੈ ਲੈਣੀ ਹੈ। ਤੇ ਰੂੜੀ ਜਿਹੜੀ ਲੈਣੀ ਹੈ ਜੀ, ਉਹ ਪੁਰਾਣੀ ਰੂੜੀ ਲੈਣੀ ਹੈ, ਤਾਜ਼ੇ ਗੋਹੇ ਦੀ ਰੂੜੀ ਨਹੀਂ ਲੈਣੀ। ਪੁਰਾਣੀ ਰੂੜੀ ਲੈ ਕੇ ਵੀ ਆਈਡੀਏ ਦੇ ਨਾਲ ਥੋੜ੍ਹੀ ਜਿਹੀ, ਜਿਵੇਂ ਮੰਨ ਲਓ ਵੀ ਤਾਸਲਾ ਕੁ ਜਾਂ ਅੱਧਾ ਤਾਸਲਾ, ਤੇ ਜਿਹੜੀ ਇਹ ਬਾਲਟੀ ਆਪਾਂ ਜਿਹਦੇ ਵਿੱਚ ਇਹ ਵੇਸਟ ਸਬਜ਼ੀਆਂ ਦੇ ਜਿਵੇਂ ਮਤਲਬ ਛਿਲਕੇ ਜਾਂ ਟੁਕੜੇ ਪਾਏ ਸੀ, ਤਾਂ ਉਸ ਖਾਦ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਥੋੜ੍ਹਾ ਥੋੜ੍ਹਾ ਉੱਤੋਂ ਦਬਾ ਕੇ ਤੇ ਫੇਰ ਦੁਬਾਰਾ ਢੱਕਣ ਲਾ ਕੇ ਤੇ ਆਪਾਂ ਇਹਨੂੰ ਘੱਟੋ ਘੱਟ 30-40 ਦਿਨਾਂ ਲਈ ਛੱਡ ਦਾਂਗੇ। ਤਾਂ ਇਹਦੇ ਨਾਲ ਕੋਈ ਛੇੜਛਾੜ ਨਹੀਂ ਕਰਨੀ, ਨਾ ਇਹਨੂੰ ਹਿਲਾਉਣਾ ਹੈ। ਤਾਂ ਜਦੋਂ ਫਿਰ ਆਪਾਂ ਦੇਖਾਂਗੇ ਵੀ 30-40 ਦਿਨ ਲੰਘ ਜਾਣਗੇ, ਤਾਂ ਫਿਰ ਤੁਸੀਂ ਦੇਖੋਗੇ ਕਿ ਜਿਹੜੀ ਆਪਣੀ ਮਤਲਬ ਇਹ ਖਾਦ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬਲੈਕ ਗੋਲਡ, ਕਾਲਾ ਸੋਨਾ, ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਜਾਏਗਾ ਤੇ ਆਪਣੇ ਸਬਜ਼ੀਆਂ ਦੇ ਵਰਤਣ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੋਏਗਾ। ਤੇ ਆ ਜਾਓ ਜੀ, ਫਿਰ ਤੁਹਾਨੂੰ ਦੱਸਨੇ ਆ ਵੀ ਜਿਹੜੀ ਆਪਣੀ ਖਾਦ ਜਦੋਂ ਇਹ ਬਣ ਕੇ ਤਿਆਰ ਹੋ ਜਾਏਗੀ ਤਾਂ ਆਪਾਂ ਇਹਨੂੰ ਕਿਵੇਂ ਵਰਤਣਾ ਹੈ ਤੇ ਕਿੰਨੇ ਦਿਨਾਂ ਬਾਅਦ ਆਪਣੇ ਸਬਜ਼ੀ ਤੇ ਇਸ ਦੀ ਦੁਬਾਰਾ ਆਪਾਂ ਨੂੰ ਮਤਲਬ ਲੋੜ ਪੈਣੀ ਹੈ ਜਾਂ ਇਸਤੇਮਾਲ ਕਰਨਾ ਹੈ। ਆ ਜਾਓ ਜੀ। ਤੇ ਹੁਣ ਆਪਾਂ ਤੁਹਾਨੂੰ ਦੱਸਨੇ ਆ ਜੀ ਇਸ ਖਾਦ ਨੂੰ ਵਰਤਣ ਦਾ ਤਰੀਕਾ, ਕਿਉਂਕਿ ਜਿਹੜੀ ਇਹ ਖਾਦ ਹੈ ਇਹਨੂੰ ਮਤਲਬ ਸੀਮਤ ਮਾਤਰਾ ਦੇ ਵਿੱਚ ਹੀ ਆਪਣੀ ਸਬਜ਼ੀ ਦੇ ਨਾਲ ਪਾਉਣਾ ਹੈ। ਜੇਕਰ ਇਹ ਆਪਾਂ ਗਲਤੀ ਦੇ ਨਾਲ ਇਹ ਖਾਦ ਜ਼ਿਆਦਾ ਵਰਤ ਲਈ ਤਾਂ ਆਪਣੀ ਸਬਜ਼ੀ ਦਾ ਨੁਕਸਾਨ ਵੀ ਕਰ ਸਕਦੀ ਹੈ, ਕਿਉਂਕਿ ਜਿਹੜੀ ਇਹ ਆਪਣੀ ਮਤਲਬ ਦੇਸੀ ਖਾਦ ਹੈ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਜਿਹੜੀ ਮਤਲਬ ਸ਼ਕਤੀਸ਼ਾਲੀ ਬਣ ਕੇ ਤਿਆਰ ਹੋ ਚੁੱਕੀ ਹੈ। ਉਹਦਾ ਕਾਰਨ ਇਹ ਹੈ ਵੀ ਜਿਹੜੇ ਆਪਾਂ ਸਬਜ਼ੀਆਂ ਦੇ ਮਤਲਬ ਛਿਲਕੇ, ਟੁਕੜੇ ਤਾਂ ਜਾਂ ਛਿੱਲੜਾਂ ਲਈਆਂ ਨੇ, ਉਹਨਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪੋਸ਼ਕ ਤੱਤ ਹੁੰਦੇ ਹਨ ਤੇ ਇਸ ਕਰਕੇ ਜਿਹੜੀ ਇਹ ਖਾਦ ਹੈ ਇਹਨੂੰ ਬਿਲਕੁਲ ਤਰੀਕੇ ਦੇ ਨਾਲ ਵਰਤਣਾ ਹੈ। ਤੇ ਹੁਣ ਤੁਹਾਨੂੰ ਦੱਸਨੇ ਆ ਜੀ ਇਸ ਨੂੰ ਸਹੀ ਵਰਤਣ ਦਾ ਤਰੀਕਾ ਵੀ ਇਹਨੂੰ ਕਿਵੇਂ ਵਰਤਣਾ ਹੈ। ਤੇ ਸਭ ਤੋਂ ਪਹਿਲਾਂ ਆਪਣੀ ਜਿਹੜੀ ਕੋਈ ਵੀ ਸਬਜ਼ੀ ਹੈ ਉਹਦੀ ਜੜ੍ਹ ਦੇ ਨਾਲ ਕਰ ਲੈਣੀ ਹੈ ਜੀ ਥੋੜ੍ਹੀ ਥੋੜ੍ਹੀ ਗਡਾਈ। ਤੇ ਗਡਾਈ ਕਰਨ ਤੋਂ ਬਾਅਦ ਜਿਹੜੀ ਇਹ ਖਾਦ ਹੈ ਇਹਨੂੰ ਬਿਲਕੁਲ ਜਿਵੇਂ ਆਪਣੇ ਹੱਥ ਦੇ ਵਿੱਚ ਜਿਵੇਂ ਮਤਲਬ ਮੁੱਠੀ, ਅੱਧੀ ਮੁੱਠੀ ਤੋਂ ਬਿਲਕੁਲ ਜਿੰਨੀ ਕੁ ਉਂਗਲਾਂ ਦੇ ਵਿੱਚ ਆਉਂਦੀ ਹੈ ਅੱਗੇ, ਓਨੀ ਲੈ ਕੇ ਖਾਦ ਥੋੜ੍ਹੀ ਥੋੜ੍ਹੀ ਜੜ੍ਹਾਂ ਦੇ ਨਾਲ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਉੱਪਰੋਂ ਮਿੱਟੀ ਦੇ ਨਾਲ ਉਹਨੂੰ ਢੱਕ ਦੇਣਾ ਤੇ ਬਾਅਦ 'ਚ ਆਪਾਂ ਲਾ ਦੇਣਾ ਜੀ ਉਹ ਸਬਜ਼ੀ ਨੂੰ ਪਾਣੀ। ਤੇ ਇਸ ਤਰ੍ਹਾਂ ਜਦੋਂ ਪਾਣੀ ਲਾਉਣ ਤੋਂ ਬਾਅਦ ਤੁਸੀਂ ਦੇਖੋਗੇ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਆਪਣੀ ਇਹ ਖਾਦ ਹੈ ਅਸਰ ਦਿਖਾਉਣਾ ਸ਼ੁਰੂ ਕਰ ਦੇਗੀ ਤੇ ਜਿਹੜੀ ਤੁਹਾਡੀ ਸਬਜ਼ੀ ਹੈ ਉਹਦੀ ਬਹੁਤ ਹੀ ਵਧੀਆ ਗਰੋਥ ਹੋ ਜਾਊਗੀ ਤੇ ਜਿਹੜਾ ਮਤਲਬ ਉਹਦਾ ਫਲ ਹੈ ਉਹ ਵੀ ਬਿਲਕੁਲ ਉੱਪਰ ਲੱਗੂਗਾ ਤੇ ਫੁੱਲ ਵੀ ਨਹੀਂ ਝੜਦੇ, ਤਾਂ ਤੁਹਾਨੂੰ ਭਰਪੂਰ ਮਾਤਰਾ ਦੇ ਵਿੱਚ ਵਾਧੂ ਘਰ ਦੀ ਖਾਣ ਨੂੰ ਔਰਗੈਨਿਕ ਸਬਜ਼ੀ ਮਿਲ ਜਾਵੇਗੀ। ਤੇ ਇਹ ਦਿੱਤੀ ਜੀ ਆਪਾਂ ਇਸ ਖਾਦ ਬਾਰੇ ਜਾਣਕਾਰੀ। ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤੇ ਇੱਕ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤਾਂ ਅੱਜ ਦੀ ਜਿਹੜੀ ਵੀਡੀਓ ਇੱਥੇ ਹੀ ਕਰਦੇ ਹਾਂ ਜੀ ਸਮਾਪਤ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।